ਜੀ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਇੱਕ ਵਾਰ ਫਿਰ ਤੋਂ ਸਵਾਗਤ ਹੈ ਮੇਰੇ YouTube channel ਤੇ। ਉਮੀਦ ਕਰਦਾ ਕਿ ਸਾਰੇ ਠੀਕ ਹੋਵੋਗੇ। ਅੱਜ ਨਵੇਂ ਦਿਨ ਨਾਲ ਨਵੀਂ ਸ਼ੁਰੂਆਤ ਕਰਦੇ ਹਾਂ। ਅੱਜ ਮੈਂ ਤੁਹਾਨੂੰ ਇੱਕ ਐਦਾਂ ਦੀ ਥਾਂ ਲੈ ਕੇ ਜਾਊਂਗਾ ਜਿੱਥੇ ਕੈਨੇਡਾ ਵਾਂਗੂ ਬਰਫ਼ ਤੇ ਠੰਡ ਪੈਂਦੀ ਹੈ, ਉਹ ਤੇ ਉਹ ਵੀ ਆਸਟ੍ਰੇਲੀਆ ਦੇ ਵਿੱਚ। ਉਸ ਤੋਂ ਪਹਿਲਾਂ ਜਿਹੜੇ ਮੇਰੇ ਭੈਣ ਭਰਾ ਨਵੇਂ ਆ ਇਸ ਚੈਨਲ ਤੇ, ਪਲੀਜ਼ ਲਾਈਕ ਐਂਡ ਸਬਸਕ੍ਰਾਈਬ ਜ਼ਰੂਰ ਕਰ ਲਓ ਤੇ ਪਲੀਜ਼ ਕਮੈਂਟ ਕਰ ਦਿਆ ਕਰੋ ਤਾਂ ਜੋ ਮੈਨੂੰ ਮੇਰੀਆਂ ਗਲਤੀਆਂ ਦਾ ਪਤਾ ਲੱਗੇ। ਸਫ਼ਰ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਕਾਰ ਵਿੱਚ ਗੈਸ ਪਵਾਈ ਤੇ ਟਾਇਰ ਦੇ ਏਅਰ ਪ੍ਰੈਸ਼ਰ ਚੈੱਕ ਕੀਤੇ, because snow ਵਿੱਚ ਜਾਣ ਤੋਂ ਪਹਿਲਾਂ ਟਾਇਰ ਦੇ ਏਅਰ ਪ੍ਰੈਸ਼ਰ ਚੈੱਕ ਕਰਨਾ ਬਹੁਤ ਹੀ ਜ਼ਰੂਰੀ ਹੈ, ਅਦਰਵਾਈਜ਼ ਟਾਇਰ ਫਟਣ ਦੇ ਵੀ ਜ਼ਿਆਦਾ ਚਾਂਸਸ ਹੁੰਦੇ ਨੇ। ਅੱਜ ਮੈਂ ਤੁਹਾਨੂੰ ਜਿਹੜੀ ਜਗ੍ਹਾ ਤੇ ਲੈ ਕੇ ਚੱਲਾਂ ਉਸ ਨੂੰ ਮਾਊਂਟ hotham ਕਹਿੰਦੇ ਹੈ। ਇਹ ਵਿਕਟੋਰੀਆ ਦੇ ਵਿੱਚ ਦ ਗ੍ਰੇਟ ਡਿਵਾਈਡਿੰਗ ਰੇਂਜ ਦੇ ਵਿੱਚ ਇੱਕ ਛੋਟਾ ਜਿਹਾ ਹਿਲ ਸਟੇਸ਼ਨ ਹੈ। ਇਹ ਮੈਲਬਨ ਤੋਂ ਅਰਾਊਂਡ ਤਿੰਨ ਸੌ ਪੰਜਾਹ ਕਿਲੋਮੀਟਰਸ ਦੀ ਦੂਰੀ ਤੇ ਹੈ ਤੇ ਸਿਡਨੀ ਤੋਂ ਅਰਾਊਂਡ ਸੱਤ ਸੌ ਪੰਜਾਹ ਕਿਲੋਮੀਟਰਸ ਦੀ ਦੂਰੀ ਤੇ ਪੈਂਦਾ ਹੈ। ਜਿਹੜਾ ਇੱਥੇ ਜਾਣ ਨੂੰ ਰੋਡ ਪੈਂਦਾ ਉਸ ਨੂੰ ਆਪਾਂ ਦ ਗ੍ਰੇਟ ਅਲਪਾਈਨ ਰੋਡ ਨਾਲ ਵੀ ਜਾਣਦੇ ਹਾਂ। ਇਸ ਦੀ ਉਚਾਈ ਲਗਭਗ ਛੇ ਹਜ਼ਾਰ ਫੀਟ ਦੱਸੀ ਜਾਂਦੀ ਹੈ। ਜੇਕਰ ਇੱਥੇ ਜਾਣ ਦੀ ਗੱਲ ਕੀਤੀ ਜਾਵੇ ਤਾਂ ਤੁਸੀਂ ਦੋ ਤਰੀਕੇ ਨਾਲ ਜਾ ਸਕਦੇ ਹੋ। ਪਹਿਲਾ, ਜੇਕਰ ਤੁਹਾਡੇ ਕੋਲ ਆਪਣਾ ਪਰਸਨਲ ਵਹੀਕਲ ਹੈ ਤਾਂ ਤੁਸੀਂ ਉਸ ਰਾਹੀਂ ਜਾ ਸਕਦੇ ਹੋ, ਤੇ ਸੈਕਿੰਡਲੀ ਜੇਕਰ ਤੁਸੀਂ ਪਬਲਿਕ ਟਰਾਂਸਪੋਰਟੇਸ਼ਨ ਚਾਹੁੰਦੇ ਹੋ ਤਾਂ ਇੱਥੇ ਬੱਸ ਸਰਵਿਸ ਅਵੇਲੇਬਲ ਹੈ, ਤੇ ਇਹ ਜਿਹੜੀ ਬੱਸ ਸਰਵਿਸ ਹੈ ਉਹ ਤੁਹਾਨੂੰ ਸਦਰਨ ਕ੍ਰੋਸ ਸਟੇਸ਼ਨ ਤੋਂ ਮਿਲ ਜਾਏਗੀ, ਤੇ ਇਸ ਬੱਸ ਸਰਵਿਸ ਦਾ ਨਾਮ hotham ਬੱਸ ਐਂਡ ਸਨੋਬਾਲ ਹੈ। ਤੁਸੀਂ ਇੱਥੇ ਜਾ ਕੇ ਇੱਥੇ ਦੀ ਟਾਈਮਿੰਗ ਪਤਾ ਕਰ ਸਕਦੇ ਹੋ ਤੇ ਤੁਸੀਂ ਬੱਸ ਫੜ ਕੇ ਵੀ ਇੱਥੇ ਆ ਸਕਦੇ ਹੋ। ਕੱਲ੍ਹ ਸ਼ਾਮ ਨੂੰ ਮੈਨੂੰ ਪਤਾ ਲੱਗਾ ਸੀ ਕਿ ਇੱਥੇ ਸਨੋ ਪੈਣੀ ਹੈ, ਬਟ ਸਨੋ ਪੈਣ ਦੇ ਚਾਂਸਸ ਸੱਠ ਕੁ ਪਰਸੈਂਟ ਸੀਗੇ, ਤਾਂ ਮੈਂ ਡਿਸਾਈਡ ਕੀਤਾ ਕਿਉਂ ਨਾ ਨੈਕਸਟ ਵਲੋਗ ਇੱਥੇ ਬਣਾਇਆ ਜਾਵੇ, ਤੇ ਮੈਂ ਆਪਣੇ ਫਰੈਂਡ ਨੂੰ ਕਾਲ ਕੀਤੀ ਤੇ ਉਸ ਨੂੰ ਐਗਰੀ ਕਰ ਲਿਆ ਮੇਰੇ ਨਾਲ ਜਾਣ ਲਈ। ਸਭ ਤੋਂ ਪਹਿਲਾਂ ਤਾਂ ਮੈਂ ਉੱਥੇ ਹੋਟਲ ਲੱਭਣ ਦੀ ਕੋਸ਼ਿਸ਼ ਕੀਤੀ, ਬਟ ਇਹ ਜਿਹੜਾ ਸੀਜ਼ਨ ਆ ਬੜਾ ਪੀਕ ਸੀਜ਼ਨ ਹੁੰਦਾ ਤੇ ਇੱਥੇ ਜਿਹੜਾ ਰੂਮ ਲੱਭਣਾ ਸਭ ਤੋਂ ਡਿਫੀਕਲਟ ਹੈ, ਤੇ ਮੈਨੂੰ ਉੱਥੇ ਮਾਊਂਟ hotham ਕੋਈ ਰੂਮ ਨਹੀਂ ਮਿਲਿਆ। ਸੋ ਮੈਂ ਸੋਚਿਆ ਕਿ ਨੀਅਰ ਬਾਈ ਕੋਈ ਟਾਊਨ ਹੋਊਗਾ, ਉੱਥੇ ਮੈਂ ਟਰਾਈ ਕਰੂੰਗਾ, ਤੇ ਬਾਅਦ ਦੇ ਵਿੱਚ ਕੁਛ ਟਾਈਮ ਬਾਅਦ ਮੈਂ ਟਰਾਈ ਕੀਤਾ, ਮੈਨੂੰ ਬ੍ਰਾਈਟ ਦੇ ਵਿੱਚ ਇੱਕ ਰੂਮ ਮਿਲਿਆ। ਸੋ ਦੇਰੀ ਨਾ ਕਰਦੇ ਹੋਏ ਮੈਂ ਉਹ ਰੂਮ ਬੁੱਕ ਕਰ ਲਿਆ। ਹਾਂਜੀ, ਜਿੱਦਾਂ ਤੁਸੀਂ ਦੇਖ ਹੀ ਰਹੇ ਹੋ ਅਸੀਂ ਬ੍ਰਾਈਟ ਪਹੁੰਚ ਚੁੱਕੇ ਹਾਂ, ਤੇ ਇੱਥੋਂ ਦੀ ਬਿਊਟੀ ਦੇਖ ਕੇ ਤੁਹਾਨੂੰ ਪਤਾ ਲੱਗ ਹੀ ਗਿਆ ਕਿ ਇਹ ਕਿੰਨਾ ਸੋਹਣਾ ਹੈ। ਇਹ ਵੀ ਇੱਕ ਛੋਟਾ ਜਿਹਾ ਟਾਊਨ ਹੈ, ਇਸ ਦੇ ਬਾਰੇ ਮੈਂ ਅਲੱਗ ਤੋਂ ਵਲੋਗ ਬਣਾਉਂਗਾ, ਪ੍ਰੋਪਰ ਵਲੋਗ ਬਣਾਉਂਗਾ, ਕਿਉਂਕਿ ਇੱਥੇ ਬਹੁਤ ਕੁਝ ਦੇਖਣ ਨੂੰ ਹੈ। ਇੱਥੇ ਟਰੈਕਿੰਗ ਕਰਨ ਨੂੰ ਵੀ ਬਹੁਤ ਕੁਛ ਹੈ। ਤੇ ਆਹ ਦੇਖੋ, ਤੁਹਾਨੂੰ ਬਰਫ਼ ਦਿਖਣੀ ਸ਼ੁਰੂ ਹੋ ਗਈ ਹੈ। ਜਿੱਦਾਂ ਜਿੱਦਾਂ ਅਸੀਂ ਉੱਪਰ ਜਾਵਾਂਗੇ ਉਨੀ ਹੀ ਜ਼ਿਆਦਾ ਬਰਫ਼ ਹੋਣੀ ਸ਼ੁਰੂ ਹੋ ਜਾਏਗੀ।
ਇਹ ਇੱਕ ਤਰ੍ਹਾਂ ਦੀ ਹਾਈਟ ਹੈ, ਜਿੱਦਾਂ ਆਪਾਂ ਪੂਰੀ ਹਾਈਟ 'ਤੇ ਪਹੁੰਚ ਜਾਂਗੇ, ਉੱਥੇ ਤੁਹਾਨੂੰ ਕਾਫੀ ਕਾਫੀ ਸਨੋ ਦਿਖਣ ਨੂੰ ਮਿਲੂਗੀ। ਬਟ ਜਦੋਂ ਆਪਾਂ ਮਾਊਂਟ hotham ਪਹੁੰਚਾਂਗੇ, ਉੱਥੇ ਸ਼ਾਇਦ ਤੁਹਾਨੂੰ ਘੱਟ ਮਿਲੇ, because ਉਹ ਥੋੜ੍ਹਾ ਜਿਹਾ ਨੀਵਾਂ ਪੈਂਦਾ ਹੈ। ਅਤੇ ਬਾਕੀ ਦੇਖਦੇ ਹਾਂ ਕਿ ਕੀ ਹੁੰਦਾ। ਅਤੇ ਆਹ ਦੇਖੋ ਕਿੰਨੀ ਸੋਹਣਾ ਕਿੰਨਾ ਸੋਹਣਾ ਵਿਊ ਹੈ। ਅਤੇ ਇਹ ਦੇਖੋ ਪਹਾੜ ਦੇ ਸਾਈਡ 'ਤੇ ਕਿੱਦਾਂ ਕਿੰਨੀ ਸੋਹਣੀ ਲੱਗਦੀ ਹੈ ਬਰਫ਼ ਪਈ। ਤੁਹਾਨੂੰ ਕਿੱਦਾਂ ਦਾ ਲੱਗਾ ਇਹ ਵਿਊ, ਕਮੈਂਟ ਦੇ ਵਿੱਚ ਜ਼ਰੂਰ ਦੱਸਿਓ। ਅਤੇ ਆਹ ਦੇਖੋ ਕਿੰਨਾ ਸੋਹਣੇ ਕਿੰਨੇ ਸੋਹਣੇ ਲੱਗ ਰਹੇ ਆ ਪੇੜ। ਅਤੇ ਹੁਣ ਸਨੋ ਵੀ ਹੌਲੀ ਹੌਲੀ ਵੱਧ ਰਹੀ ਹੈ, ਸਾਨੂੰ ਸ਼ਾਇਦ ਸਨੋ ਚੇਨ ਪਾਉਣੀ ਪੈਣੀ ਹੈ। ਅਤੇ ਦੇਖਦੇ ਹਾਂ ਕਿ ਕਿੱਦਾਂ ਹੁੰਦੀ ਹੈ ਅੱਗੇ, ਕਿਉਂਕਿ ਬੇ ਬਣੀਆਂ ਹੁੰਦੀਆਂ ਸਨੋ ਚੇਨ ਪਾਉਣ ਨੂੰ, ਇਹ ਮਸਟ ਹੈ। ਮੇਰੇ ਕੋਲ ਤਾਂ ਆਲਰੇਡੀ ਆਪਣੀ ਸਨੋ ਚੇਨ ਹੈਗੀ ਸੀ, ਇਸ ਕਰਕੇ ਮੈਂ ਰੈਂਟ 'ਤੇ ਨਹੀਂ ਲਈ। ਬਟ ਜੇਕਰ ਤੁਸੀਂ ਆ ਰਹੇ ਹੋ ਤਾਂ ਆਪਣੀ ਸਨੋ ਚੇਨ ਜ਼ਰੂਰ ਨਾਲ ਲੈ ਕੇ ਆਈਓ, because ਜੇਕਰ ਤੁਹਾਡੇ ਕੋਲ ਸਨੋ ਚੇਨ ਨਹੀਂ ਹੈਗੀ ਅਤੇ ਜੇਕਰ ਇੰਨੀ ਜ਼ਿਆਦਾ ਸਨੋ ਤੁਹਾਨੂੰ ਦਿਖੂਗੀ, ਜੇਕਰ ਕੋਈ ਕਿਸੇ ਨੇ ਰੋਕ ਲਿਆ ਤਾਂ ਤੁਹਾਨੂੰ ਫਾਈਨ ਵੀ ਹੋ ਸਕਦਾ। ਆਹ ਦੇਖੋ ਪੇੜ ਦੇਖੋ ਕਿੰਨੇ ਸੋਹਣੇ ਲੱਗ ਰਹੇ ਆ। ਇਹ ਠੰਡ ਦੇ ਕਰਕੇ ਇੱਦਾਂ ਦੇ ਹੋ ਗਏ ਆ, ਅਦਰਵਾਈਜ਼ ਜਦੋਂ ਤੁਸੀਂ ਇੱਥੇ ਗਰਮੀ ਨੂੰ ਗਰਮੀਆਂ ਦੇ ਵਿੱਚ ਆਉਂਗੇ, ਇੱਥੇ ਐ ਪ੍ਰੋਪਰ ਇਹ ਗ੍ਰੀਨ ਹੋਣਗੇ। ਦੇਖੋ ਕਿੰਨੀ ਜ਼ਿਆਦਾ ਕਿੰਨੀ ਜ਼ਿਆਦਾ ਸਨੋ ਹੈ। ਅਤੇ ਮੇਰੀ ਗੱਡੀ ਵਿੱਚ ਥੋੜ੍ਹਾ ਬਹੁਤਾ ਸਲਿੱਪ ਕਰ ਰਹੀ ਹੈ। ਹਾਂਜੀ, ਹੁਣ ਅਸੀਂ ਮਾਊਂਟ hotham already ਪਹੁੰਚ ਚੁੱਕੇ ਹਾਂ। ਇੱਥੇ ਦਾ ਵੈਦਰ ਕਾਫੀ ਠੀਕ ਹੈ। ਇਹ ਰੋਡ ਕਾਫੀ ਕਲੀਅਰ ਕਰਕੇ ਰੱਖਦੇ ਆ, ਕਿਉਂਕਿ ਇਹ ਇੱਕ ਟੂਰਿਸਟ ਪਲੇਸ ਹੈ। ਅਤੇ ਤੁਸੀਂ ਦੇਖ ਹੀ ਸਕਦੇ ਹੋ ਕਿ ਲੋਕਾਂ ਦਾ ਕਿੰਨਾ ਰਸ਼ ਹੈ ਇੱਥੇ। ਅਤੇ ਹੁਣ ਆਪਾਂ ਦੇਖਦੇ ਹਾਂ ਕਿ ਸਾਨੂੰ ਗੱਡੀ ਦੀ ਪਾਰਕਿੰਗ ਕਿੱਥੇ ਮਿਲਦੀ ਹੈ। ਆ ਇੱਥੇ ਆਲਰੇਡੀ ਪਾਰਕਿੰਗ ਹੈਗੀ ਹੈ ਅਤੇ ਇੱਥੇ ਲਾ ਕੇ ਆਪਾਂ ਤੁਹਾਨੂੰ ਹੁਣ ਮਾਊਂਟ hotham ਦਿਖਾਉਂਦੇ ਹਾਂ ਕਿ ਕਿੱਦਾਂ ਦਾ ਹੈ। ਹਾਂਜੀ, ਆਪਾਂ ਆਪਣੀ ਗੱਡੀ ਲਾ ਦਿੱਤੀ ਹੈ ਪਾਰਕਿੰਗ 'ਤੇ ਅਤੇ ਤੁਸੀਂ ਵਿਊ ਦੇਖੋ ਕਿੰਨਾ ਸੋਹਣਾ ਆ। ਅਤੇ ਆਪਾਂ ਆਲਰੇਡੀ ਹੁਣ ਲੇਟ ਹੋ ਚੁੱਕੇ ਹਾਂ, ਕਿਉਂਕਿ ਹੁਣ ਸ਼ਾਮ ਹੋ ਗਈ ਹੈ। ਆਹ ਸਾਹਮਣੇ ਜਿਹੜੀ ਤੁਸੀਂ ਚੀਜ਼ ਦੇਖ ਰਹੇ ਹੋ, ਇਹਨੂੰ ਕੇਬਲ ਕਾਰ ਕਹਿੰਦੇ ਆ। ਇਹ ਐਜ਼ ਏ ਸਕੀ ਜਾਂ ਸਨੋ ਬੋਰਡਿੰਗ ਦੇ ਪਰਪਸ ਲਈ ਯੂਜ਼ ਕੀਤੀ ਜਾਂਦੀ ਹੈ। ਲੋਕ ਇਹਦੇ ਵਿੱਚ ਬਹਿੰਦੇ ਆ ਅਤੇ ਇਹ ਉੱਪਰ ਲੈ ਆਉਂਦੀ ਹੈ। ਅਤੇ ਇੱਥੋਂ ਆਹ ਜਿਹੜਾ ਟਰੈਕ ਆ ਤੁਹਾਨੂੰ ਦਿਖ ਰਿਹਾ ਆ, ਇੱਥੇ ਤੁਸੀਂ ਸਕੀ ਜਾਂ ਫਿਰ ਸਨੋ ਬੋਰਡ ਚਲਾ ਸਕਦੇ ਹੋ। ਮੈਂ ਅੱਗੇ ਜ਼ਿਆਦਾ ਜਾ ਨਹੀਂ ਸਕਦਾ ਕਿਉਂਕਿ ਇਹ ਕਾਫੀ ਰਿਸਕੀ ਹੁੰਦਾ। ਤੁਸੀਂ ਦੇਖ ਸਕਦੇ ਹੋ ਇੱਥੇ ਪੈਟਰਨ, ਅਤੇ ਇੱਥੇ ਲੋਕੀ ਜਾਂ ਫਿਰ ਕੋਈ ਵੀ ਆਣ ਕੇ ਇੱਥੇ ਸਕੀ ਕਰ ਸਕਦਾ ਜਿਹਨੂੰ ਨੌਲੇਜ ਹੈ। ਅਦਰਵਾਈਜ਼ ਇੱਥੇ ਕਲਾਸਿਸ ਵੀ ਮਿਲਦੀਆਂ, ਜੇਕਰ ਤੁਸੀਂ ਕਲਾਸਿਸ ਲੈਣੀਆਂ ਉਹ ਤੁਸੀਂ ਲੈ ਸਕਦੇ ਹੋ। ਬਾਕੀ ਤੁਸੀਂ ਮੌਸਮ ਦੇਖੋ, ਆਹ ਦੇਖੋ ਇਹ ਸਕੀ ਆਹ ਜਿੱਦਾਂ ਸਨੋ ਬੋਰਡਿੰਗ ਆ, ਸਨੋ ਬੋਰਡ ਹੁੰਦਾ, ਇਹ ਤੁਸੀਂ ਲੈ ਸਕਦੇ ਹੋ, ਹਾਇਰ ਕਰ ਸਕਦੇ ਹੋ ਇਹਨੂੰ। ਤੁਸੀਂ ਜੇਕਰ ਤੁਹਾਨੂੰ ਚਲਾਉਣਾ ਆਉਂਦਾ ਤਾਂ ਗੁੱਡ ਆ, ਅਦਰਵਾਈਜ਼ ਤਾਂ ਮੈਂ ਪ੍ਰੈਫਰ ਕਰੂੰਗਾ ਕਿ ਤੁਸੀਂ ਕਲਾਸਿਸ ਲੈ ਲਓ। ਅਤੇ ਆਹ ਹੈਗਾ ਜੀ ਇੱਕ ਰੈਸਟੋਰੈਂਟ, ਅਤੇ ਇੱਥੇ ਤੁਸੀਂ ਖਾ ਪੀ ਵੀ ਸਕਦੇ ਹੋ। ਇੱਥੇ ਤੁਸੀਂ ਆਪਣੇ ਜੋ ਵੀ ਹੈਗਾ ਤੁਸੀਂ ਆਪਣਾ ਸਮਾਨ ਲੈ ਸਕਦੇ ਹੋ ਸਕੀ ਦੇ ਰਿਲੇਟਡ। ਦੇਖੋ ਵੈਦਰ ਕਿੰਨਾ ਸੋਹਣਾ ਜੀ।
ਮੈਨੂੰ ਤਾਂ ਬੜਾ ਹੀ ਵਧੀਆ ਲੱਗ ਰਿਹਾ। ਦੇਖੋ ਉੱਪਰ ਆਹ ਜਿਹੜਾ ਤੁਸੀਂ ਦੇਖ ਰਹੇ ਹੋ ਇਹ ਬੱਦਲ ਹੈ, ਜਿਹੜਾ ਇਹ ਧੁੰਦ ਤੁਹਾਨੂੰ ਲੱਗ ਰਹੀ ਹੈ ਨਾ, ਇਹ ਐਕਚੁਅਲ 'ਚ ਇਹ ਬੱਦਲ ਹੁੰਦਾ ਹੈ। ਕੈਮਰਾ ਦੇ ਵਿੱਚ ਤਾਂ ਕਾਫੀ ਕਲੀਅਰ ਹੈ, ਬਟ ਜੇਕਰ ਤੁਸੀਂ ਅੱਖਾਂ ਨਾਲ ਦੇਖੋਗੇ ਨਾ ਆਣ ਕੇ ਤੇ ਸਾਡੇ ਤੋਂ ਪੁੱਛੋ ਕਿ ਇਹ ਇਹ ਕਾਫੀ ਧੁੰਦ ਹੈ ਹੁਣ ਇਸ ਟਾਈਮ ਦੇ ਵਿੱਚ, ਬਟ ਕੈਮਰਾ ਦੇ ਵਿੱਚ ਨਹੀਂ ਆ ਰਹੀ। ਤੁਸੀਂ ਦੇਖੋ ਕਿੰਨਾ ਸੋਹਣਾ ਕਿੰਨਾ ਸੋਹਣਾ ਬਣਾਇਆ ਗਿਆ ਲੋਕਾਂ ਦੀ ਫੈਸਿਲਿਟੀ ਲਈ। ਅਤੇ ਆਹ ਦੇਖੋ ਜੀ, ਆਪਾਂ ਹੁਣ ਆਲਰੇਡੀ ਹੋਟਲ ਦੇ ਵਿੱਚ ਜਿਹੜਾ ਇੱਥੇ ਦਾ ਰਿਜ਼ੋਰਟ ਹੈਗਾ, ਅਤੇ ਆਪਾਂ ਇੱਥੇ hotham resort central, ਜਿਹੜਾ ਜਿਹਨੂੰ ਸੈਂਟਰਲ ਵੀ ਕਹਿ ਦਿੰਦੇ ਆ, ਇੱਥੇ ਪਹੁੰਚ ਪਹੁੰਚ ਚੁੱਕੇ ਹਾਂ। ਅਤੇ ਇੱਥੇ ਤੁਹਾਨੂੰ ਸ਼ੋਪਸ ਵੀ ਮਿਲ ਜਾਣਗੀਆਂ, ਤੁਹਾਨੂੰ ਇੱਕ ਇਕਵਿਪਮੈਂਟ ਵੀ ਮਿਲ ਜੂਗੇ, ਇੱਥੇ ਗੈਸਟ ਸਰਵਿਸ ਵੀ ਹੈਗੀ ਹੈ, ਅੰਦਰ ਤੁਹਾਨੂੰ ਵਾਸ਼ਰੂਮ ਵੀ ਮਿਲ ਜਾਣਗੇ, ਸਾਰਾ ਕੁਛ ਇੱਥੇ ਮਿਲ ਜੂਗਾ। ਇੱਕ ਤਰ੍ਹਾਂ ਦਾ ਇੱਕ ਛੋਟਾ ਸ਼ੋਪਿੰਗ ਸੈਂਟਰ ਹੈ। ਇੱਥੇ ਮੈਨੂੰ ਕਾਫੀ ਵਧੀਆ ਲੱਗਦਾ ਕਿਉਂਕਿ ਇੱਥੇ ਇਹਨਾਂ ਨੇ ਕਾਫੀ ਕੁਛ ਦਿੱਤਾ ਹੋਇਆ, ਤੁਸੀਂ ਐਕਸਪਲੋਰ ਕਾਫੀ ਕੁਛ ਕਰ ਸਕਦੇ ਹੋ। ਅਤੇ ਆਹ ਬੋਰਡ ਹੈਗੇ, ਜੋ ਜੋ ਇੱਥੇ ਚੀਜ਼ ਅਵੇਲੇਬਲ ਹੈਗੀ ਹੈ ਉੱਥੇ ਆਲਰੇਡੀ ਇਹਨਾਂ ਨੇ ਸਾਈਨ ਬੋਰਡ ਲਗਾਏ ਹੋਏ ਆ। ਆਹ ਲੇਡੀ ਦੇਖੋ ਜੀ, ਆਲਰੇਡੀ ਟਾਇਰ ਲੱਗਦੀ ਹੈ, ਮੈਨੂੰ ਲੱਗਦਾ ਸਕੀ ਕਰਕੇ ਆਈ ਹੈ। ਅਤੇ ਬਾਕੀ ਹੁਣ ਆਪਾਂ ਇਹਦੇ ਅੰਦਰ ਚੱਲਦੇ ਹਾਂ। ਆਹ ਦੇਖੋ ਇੱਥੇ ਸ਼ੋਪਸ ਵੀ ਹੈ, ਤੁਸੀਂ ਡਾਈਨਿੰਗ ਵੀ ਕਰ ਸਕਦੇ ਹੋ, ਖਾ ਪੀ ਵੀ ਸਕਦੇ ਹੋ, ਅੰਦਰ ਬੀਅਰ ਬਾਰ ਵਗੈਰਾ ਸਾਰਾ ਕੁਛ, ਬੀਅਰ ਵੀ ਹੋਣਗੀਆਂ ਜਾਂ ਫਿਰ ਕੋਈ ਡਰਿੰਕ ਦਾ ਹੋਊਗਾ, ਬੱਚਿਆਂ ਲਈ ਐਕਟੀਵਿਟੀਜ਼ ਵੀ ਹੁੰਦੀਆਂ ਇੱਥੇ। ਅਤੇ ਆਲਰੇਡੀ ਜਿੱਦਾਂ ਮੈਂ ਤੁਹਾਨੂੰ ਕਿਹਾ ਸੀ ਲੇਟ ਹੋ ਚੁੱਕੇ ਹਾਂ, ਅਤੇ ਦੇਖੋ ਹੁਣ ਮੈਨੂੰ ਲੱਗਦਾ ਕਿ ਬੰਦ ਵੀ ਹੋ ਚੁੱਕਾ ਕਾਫੀ ਕੁਛ, ਅਤੇ ਪਰ ਫਿਰ ਵੀ ਮੈਂ ਤੁਹਾਨੂੰ ਦਿਖਾਉਣਾ ਚਾਹੂੰਗਾ ਕਿ ਇੱਥੇ ਕੀ ਕੁਛ ਅਵੇਲੇਬਿਲਟੀ ਮਿਲਦੀ ਹੈ। ਤੁਸੀਂ ਬੋਰਡ ਦੇਖ ਹੀ ਸਕਦੇ ਹੋ, ਇਹ hotham hotel ਦਾ ਆ। ਮੈਂ ਇੱਥੇ ਵੀ ਟਰਾਈ ਕੀਤਾ ਸੀ ਰੂਮ ਲੈਣ ਦੀ, ਬਟ ਇਹ ਬੰਦ ਹੈ। ਬਟ ਇੱਥੇ ਹੋਰ ਵੀ ਕਾਫੀ ਕੁਛ ਅਵੇਲੇਬਲ ਹੈ, ਜਿੱਦਾਂ ਤੁਸੀਂ ਇੱਥੇ ਨੀਚੇ ਜਾ ਕੇ ਕੌਫੀ ਪੀ ਸਕਦੇ ਹੋ ਜਾਂ ਫਿਰ ਕੁਛ ਵੀ। ਇੱਥੇ ਏ ਟੀ ਐਮ ਫੈਸਿਲਿਟੀ ਵੀ ਹੈਗੀ ਹੈ, ਤੁਸੀਂ ਪੈਸੇ ਵੀ ਕਢਵਾ ਸਕਦੇ ਹੋ ਜੇਕਰ ਤੁਸੀਂ ਕੁਛ ਕੈਸ਼ 'ਚ ਖਰੀਦਣਾ ਹੋਵੇ। ਇੱਕ ਐਪਲੀਕੇਸ਼ਨ ਵੀ ਹੈ ਜਿਹਦੇ ਰਾਹੀਂ ਤੁਸੀਂ ਸਭ ਕੁਛ ਦੇਖ ਸਕਦੇ ਹੋ। ਅਤੇ ਇਹ ਇੱਕ ਅੰਦਰ ਸ਼ੋਪ ਹੈ ਜਿਹਦੇ ਵਿੱਚ ਥੋੜ੍ਹੀ ਡਮੀਜ਼ ਹੈਗੀਆਂ, ਉਹਦੇ ਵਿੱਚ ਦੱਸਿਆ ਗਿਆ ਕਿ ਇੱਥੇ ਕਿੱਦਾਂ ਦੇ ਕੱਪੜੇ ਪਾਉਣੇ ਚਾਹੀਦੇ ਆ ਤਾਂ ਕਿ ਠੰਡ ਤੋਂ ਬਚਿਆ ਜਾ ਸਕੇ। ਅਤੇ ਆਹ ਜਿਹੜੇ ਪੁਰਾਣਾ ਟਾਈਮ ਜਿੱਦਾਂ ਹੋ ਗਿਆ ਕਿ ਨਾਈਨਟੀਨ ਸਿਕਸਟੀ, ਨਾਈਨਟੀਨ ਫਿਫਟੀ ਟੂ ਵਿੱਚ ਦੱਸਿਆ ਗਿਆ ਕਿ ਇੱਥੇ ਇਨਫੋਰਮੇਸ਼ਨ ਥੋੜ੍ਹੀ ਦਿੱਤੀ ਹੈ ਸਨੋ ਬਾਰੇ ਜਾਂ ਫਿਰ ਲੋਕਾਂ ਬਾਰੇ, ਇੱਥੋਂ ਦੀ ਟਰੈਡੀਸ਼ਨ ਬਾਰੇ ਅਤੇ ਇੱਥੋਂ ਓਨਰ ਵਗੈਰਾ ਸਾਰਾ ਬਾਰੇ ਦਿੱਤੀ ਗਈ ਹੈ ਇਨਫੋਰਮੇਸ਼ਨ। ਆਹ ਸਰਵਿਸ ਡੈਸਕ ਹੈਗਾ, ਇੱਥੇ ਤੁਸੀਂ ਕੁਛ ਤਰ੍ਹਾਂ ਕੋਈ ਵੀ ਤੁਹਾਨੂੰ ਇਨਫੋਰਮੇਸ਼ਨ ਚਾਹੀਦੀ ਹੈ ਕਿਸੇ ਵੀ ਰਿਲੇਟਡ, ਕੋਈ ਕਲਾਸਿਸ ਰਿਲੇਟਡ ਕੁਛ ਵੀ, ਜਾਂ ਫਿਰ ਪਾਰਕਿੰਗ ਇਸ਼ੂ ਜਾਂ ਫਿਰ ਕੁਛ ਵੀ ਕੁਛ ਵੀ ਖਰੀਦਣਾ ਚਾਹੁੰਦੇ ਹੋ, ਇੱਥੇ ਤੁਹਾਨੂੰ ਮਿਲ ਜੂਗਾ। ਆਹ ਮੈਪ ਹੈ ਜੀ, ਦੇਖ ਸਕਦੇ ਹੋ ਕਿੰਨਾ ਕਿੰਨਾ ਵਧੀਆ ਲੱਗ ਰਿਹਾ। ਪੀਕ ਟਾਈਮ ਦੇ ਵਿੱਚ ਜਦੋਂ ਪੂਰੀ ਸਨੋ ਹੁੰਦੀ ਹੈ ਇੱਦਾਂ ਹੁੰਦਾ, ਅਤੇ ਰੀਅਲੀ ਐਕਚੁਅਲ ਦੇ ਵਿੱਚ ਇੱਦਾਂ ਹੀ ਹੁੰਦਾ ਇੱਥੇ। ਅਤੇ ਇੱਥੇ ਪ੍ਰੋਪਰ ਇਹਨਾਂ ਨੇ ਪ੍ਰੋਪਰ ਇਨਫੋਰਮੇਸ਼ਨ ਦਿੱਤੀ ਹੈ ਕਿੱਥੇ ਤੁਹਾਨੂੰ ਫਸਟ ਏਡ ਦਾ ਹੈਗਾ, ਕਿੱਥੇ ਅਵੇਲੇਬਿਲਟੀ ਹੈਗੀ ਹੈ, ਸਾਰਾ ਕੁਛ।
ਬਾਕੀ ਰਹੀ ਆਹ ਇੱਕ ਛੋਟੀ ਜਿਹੀ ਸੁਪਰ ਮਾਰਕੀਟ ਹੈ। ਇੱਥੇ ਤੁਹਾਨੂੰ ਆਪਣੀ ਨੀਡ ਦੇ ਅਕੋਰਡਿੰਗ ਸਭ ਕੁਛ ਮਿਲ ਸਕਦਾ ਅਰਾਊਂਡ, ਜਿੱਦਾਂ ਹੋ ਗਿਆ ਫੂਡ ਹੋ ਗਿਆ, ਡਰਿੰਕਸ ਹੋ ਗਿਆ ਅਤੇ ਬ੍ਰੈਡ ਹੋ ਗਈ। ਇੱਥੇ ਡਰਿੰਕ ਵੀ ਮਿਲਦਾ, ਬਟ I prefer ਕਿ ਤੁਸੀਂ ਡਰਿੰਕ ਨਾ ਹੀ ਕਰੋ ਤਾਂ ਗੁੱਡ ਹੈ, because drink ਸਿਹਤ ਲਈ ਠੀਕ ਨਹੀਂ ਹੈ। ਆਹ ਥੋੜ੍ਹਾ ਲੋਕਰ ਫੈਸਿਲਿਟੀ ਵੀ ਇੱਥੇ ਅਵੇਲੇਬਲ ਮਿਲ ਜਾਂਦੀ ਹੈ ਤੁਹਾਨੂੰ। ਇੱਥੇ ਜਿੱਦਾਂ ਤੁਹਾਡਾ ਕੋਈ ਜ਼ਰੂਰੀ ਸਮਾਨ ਆ ਜਾਂ ਫਿਰ ਕੋਈ ਸਨੋ ਬੋਰਡ ਜਾਂ ਸਕੀ ਦੇ ਰਿਲੇਟਡ ਕੋਈ ਵੀ ਸਮਾਨ ਆ, ਤੁਸੀਂ ਇੱਥੇ ਲੋਕਰ ਵੀ ਹਾਇਰ ਕਰ ਸਕਦੇ ਹੋ। ਇੱਥੋਂ ਤੁਸੀਂ, ਇਹ ਮੈਨੂੰ ਚਲਾਉਣਾ ਤਾਂ ਨਹੀਂ ਆਉਂਦਾ, ਬਟ ਇਹ ਐਜ਼ ਏ ਏ ਟੀ ਐਮ ਹੀ ਹੁੰਦਾ ਇੱਥੇ ਅਰਾਊਂਡ। ਜਿੱਦਾਂ ਹੁਣ ਆਹ ਲੋਕਰ ਦਾ ਦੇਖਿਆ ਜਾਵੇ, ਇੱਥੇ ਸਕੈਨਰ ਹੁੰਦਾ ਹੈ ਅਤੇ ਜੇਕਰ ਤੁਹਾਨੂੰ ਇਹ ਲੋਕਰ ਚਾਹੀਦਾ ਤਾਂ ਤੁਸੀਂ ਆਹ ਸ਼ਾਇਦ ਸਕੈਨ ਕਰਕੇ ਅਤੇ ਤੁਸੀਂ ਇਹ ਲੋਕਰ ਲੈ ਸਕਦੇ ਹੋ। ਇਹ ਹਰੇਕ ਦਾ ਅਲੱਗ-ਅਲੱਗ ਪ੍ਰਾਈਸ ਹੁੰਦਾ ਅਤੇ ਇਸ ਦੇ ਬਾਰੇ ਮੈਨੂੰ ਇੰਨੀ ਨੌਲੇਜ ਨਹੀਂ ਹੈ, because ਮੈਂ ਕਦੀ ਇਹ ਯੂਜ਼ ਨਹੀਂ ਕੀਤਾ। ਬਟ ਜੇਕਰ ਤੁਹਾਡਾ ਕੋਈ ਜ਼ਰੂਰੀ ਸਮਾਨ ਆ ਜਾਂ ਗੱਡੀ ਦੇ ਵਿੱਚ ਆ, ਤੁਸੀਂ ਇਹਨੂੰ ਹਾਇਰ ਕਰਕੇ ਇੱਥੇ ਸਮਾਨ ਰੱਖ ਵੀ ਸਕਦੇ ਹੋ। ਬਾਕੀ ਹੁਣ ਦੇਖੋ ਕਾਫੀ ਕਾਫੀ ਹਨੇਰਾ ਹੋ ਗਿਆ ਹੈ ਅਤੇ ਬਾਹਰ ਆ ਜਿਹੜੀ ਤੁਸੀਂ ਲਾਈਟ ਦੇਖ ਰਹੇ ਹੋ, ਇਹ ਐਕਚੁਅਲ 'ਚ ਇੱਕ ਬੱਸ ਸਰਵਿਸ ਹੈ ਅਤੇ ਇਹ ਤੁਹਾਨੂੰ ਲੋਕਲ ਜਿੱਦਾਂ ਕੋਈ ਟਾਊਨ ਜਿੱਥੇ ਤੁਸੀਂ ਜਾਣਾ ਹੋਵੇ, ਜਿੱਦਾਂ ਬਰਾਈਟ ਨੂੰ ਵੀ ਜਾ ਸਕਦੀ ਹੈ। ਹੁਣ ਇਹ ਮੈਨੂੰ ਨਹੀਂ ਪਤਾ ਕਿੱਥੇ ਚੱਲੀ ਹੈ, ਬਟ ਇਹ ਇੱਕ ਲੋਕਲ ਬੱਸ ਸਰਵਿਸ ਹੁੰਦੀ ਹੈ ਅਤੇ ਇੱਥੋਂ ਦੀ ਟਾਈਮਿੰਗ ਤੁਹਾਨੂੰ ਵਿਕਟੋਰੀਆ ਪੀ ਟੀ ਦੇ ਵਿੱਚ ਮਿਲ ਜੂਗੀ ਜਾਂ ਫਿਰ hotham ਦੀ ਸਾਈਡ 'ਤੇ ਜ਼ਰੂਰ ਹੋਵੇਗੀ। ਆਹ ਦੇਖੋ ਜੀ ਸਨੋ, ਹੁਣ ਤਾਂ ਇਹ ਕਾਫੀ ਜਿੱਦਾਂ ਪੁਰਾਣੀ ਹੋ ਚੁੱਕੀ ਹੈ, ਜਦੋਂ ਬਿਲਕੁਲ ਨਿਊ ਹੁੰਦੀ ਹੈ ਅਤੇ ਇਹ ਬਹੁਤ ਸੋਫਟ ਹੁੰਦੀ ਹੈ। ਇਹ ਵੀ ਕੋਈ ਹੋਟਲ ਹੈਗਾ ਅਤੇ ਤੁਸੀਂ ਦੇਖ ਹੀ ਸਕਦੇ ਹੋ ਮੇਰੇ ਪਿੱਛੇ ਕਿੰਨਾ ਕਿੰਨਾ ਵਧੀਆ ਹੈ। ਹੁਣ ਹਨੇਰਾ ਵੀ ਕਾਫੀ ਹੋ ਚੁੱਕਾ ਹੈ, ਠੰਡ ਵੀ ਬਹੁਤ ਹੈ।
ਬਹੁਤ ਠੰਡ ਆ ਬਈ ਇੱਥੇ, ਬਹੁਤ ਠੰਡ ਆ, ਬਹੁਤ ਠੰਡ ਆ। ਆਹ ਸਨੋ ਬਾਈਕ ਆ ਜੀ ਅਤੇ ਇਹਨੂੰ ਸਨੋ ਦੇ ਉੱਤੇ ਚਲਾਇਆ ਜਾਂਦਾ ਅਤੇ ਦੇਖ ਸਕਦੇ ਹੋ ਕਿ ਕਿੰਨੀ ਸੋਹਣੀ ਹੈ। ਇਹਨੂੰ ਚਲਾ ਕੇ ਬੜਾ ਮਜ਼ਾ ਆਉਂਦਾ। ਮੈਂ ਇੱਕ ਵਾਰੀ ਟਰਾਈ ਕੀਤੀ ਸੀ ਅਤੇ ਆਹ ਦੇਖੋ ਆਲਰੇਡੀ ਸਟਾਰਟ ਕਰਨ ਲੱਗੇ ਆ ਅਤੇ ਯੈਸ ਲੁੱਕ, ਵਾਓ, ਦੇਖੋ ਇਹ ਸਨੋ 'ਤੇ ਹੀ ਚੱਲਦੀ ਹੈ ਅਤੇ ਇਹਨੂੰ ਚਲਾ ਕੇ ਕਾਫੀ ਮਜ਼ਾ ਆਉਂਦਾ। ਮੈਂ ਇੱਕ ਵਾਰੀ ਟਰਾਈ ਕੀਤੀ, ਰੀਅਲੀ ਬਹੁਤ ਮਜ਼ਾ ਆਉਂਦਾ। ਜੇਕਰ ਤੁਸੀਂ ਟਰਾਈ ਕਰਨਾ ਚਾਹੋ ਤਾਂ ਤੁਸੀਂ ਕਰ ਸਕਦੇ ਹੋ। ਇਹ ਹੈਗਾ ਜੀ ਫਸਟ ਏਡ ਲਈ ਜਾਂ ਫਿਰ ਕੋਈ ਇੱਕ ਮਿੰਨੀ, ਜਿੱਦਾਂ ਤੁਸੀਂ ਕੁਛ ਵੀ ਲੈਣਾ ਹੋਵੇ ਆਪਣੇ, ਜੇ ਤੁਹਾਡੇ ਸੱਟ ਚੋਟ ਕੁਛ ਵੀ ਲੱਗ ਜਾਵੇ ਤਾਂ ਤੁਸੀਂ ਇੱਥੋਂ ਲੈ ਸਕਦੇ ਹੋ। ਇੱਥੇ ਫੈਸਿਲਿਟੀਜ਼ ਵੀ ਪ੍ਰੋਵਾਈਡ ਕਰਦੇ ਆ। ਇੱਕ ਤਰ੍ਹਾਂ ਇਹਨਾਂ ਦਾ ਸਕੀ ਪੈਟਰੋਲ ਹੀ ਹੁੰਦਾ ਇਹ। ਇਹ ਸਾਰਾ ਜਿੱਦਾਂ ਇਹ ਏਰੀਆ ਘੁੰਮਦੇ ਆ, ਜੇ ਕਿਸੇ ਦੇ ਜਿੱਦਾਂ ਕੋਈ ਇੰਜਰੀ ਹੋ ਗਈ ਜਾਂ ਕੁਛ ਵੀ ਹੋ ਗਿਆ, ਉਹਨੂੰ ਇਹ ਫੈਸਿਲਿਟੀ ਪ੍ਰੋਵਾਈਡ ਕਰਦੇ ਆ।
ਠੰਡ ਬਹੁਤ ਵੱਧ ਰਹੀ ਸੀ ਅਤੇ ਹਨੇਰਾ ਵੀ ਕਾਫੀ ਹੋ ਰਿਹਾ ਸੀ, ਤੋ ਮੈਂ ਸੋਚਿਆ ਆਪਾਂ ਹੁਣ ਇੱਥੋਂ ਚੱਲਦੇ ਹਾਂ ਅਤੇ ਹੁਣ ਉੱਥੇ ਜਾਣ ਨੂੰ ਵੀ ਕਾਫੀ ਟਾਈਮ ਲੱਗਣਾ, ਰਸਤੇ 'ਚ ਹਨੇਰਾ ਵੀ ਬਹੁਤ ਹੋਊਗਾ ਅਤੇ ਆਪਾਂ ਹੁਣ ਜਾ ਕੇ ਉੱਥੇ ਬਰਾਈਟ ਆਪਣੇ ਰੂਮ ਦੇ ਵਿੱਚ ਜਾ ਕੇ ਸਟੇਅ ਕਰਨੀ ਹੈ। ਮੈਂ ਸੋਚਿਆ ਤੁਹਾਨੂੰ ਥੋੜ੍ਹਾ ਬਰਾਈਟ ਵੀ ਦਿਖਾਇਆ ਜਾਵੇ, ਰਾਤ ਦੇ ਟਾਈਮ ਦੇ ਵਿੱਚ ਬਰਾਈਟ ਕਿੱਦਾਂ ਦਾ ਲੱਗਦਾ। ਬਰਾਈਟ ਵੀ ਇੱਕ ਬਹੁਤ ਹੀ ਸੋਹਣਾ ਟਾਊਨ ਹੈ।
ਲਓ ਜੀ, ਆਪਾਂ ਪਹੁੰਚ ਗਏ ਹਾਂ ਬ੍ਰਾਈਟ ਅਤੇ ਤੁਸੀਂ ਦੇਖ ਸਕਦੇ ਹੋ ਅਰਾਊਂਡ ਇੱਥੇ ਮੇਰੇ ਹਿਸਾਬ ਨਾਲ ਹੁਣ ਸਾਢੇ ਕੁ ਨੌ ਹੋਏ ਹੋਣੇ ਅਤੇ ਤੁਸੀਂ ਦੇਖ ਸਕਦੇ ਹੋ ਹਜੇ ਵੀ ਇੱਥੇ ਕਿੰਨੀ ਚਹਿਲ ਪਹਿਲ ਹੈ ਅਤੇ ਐਨ ਪੂਰਾ ਲਾਈਟਨਿੰਗ ਕੀਤੀ ਹੋਈ ਹੈ। ਇੱਥੇ ਆਹ ਦੇਖੋ ਬਰਗਰ ਅੱਗੇ ਸ਼ੋਪ ਹੈਗੀ ਹੈ, ਤੁਸੀਂ ਕੁਛ ਵੀ ਇੱਥੇ ਖਾਣਾ ਖਾ ਸਕਦੇ ਹੋ। ਆਹ ਦੇਖੋ ਇੱਥੇ ਇਹ ਪੱਬ ਹੈਗਾ, ਇੱਥੇ ਤੁਸੀਂ ਆਣ ਕੇ ਡਰਿੰਕ ਵਗੈਰਾ ਜੇ ਕਰਨੀ ਆ ਤਾਂ ਕਰ ਸਕਦੇ ਹੋ। ਇੱਥੇ ਮਿਊਜ਼ਿਕ ਲੱਗਾ ਹੀ ਹੁੰਦਾ। ਅਤੇ ਮੈਂ ਦੇਖ ਰਿਹਾ ਕਿ ਅੱਜ ਇਹ ਥੋੜ੍ਹਾ ਥੋੜ੍ਹਾ ਜਿਹਾ ਐਮਟੀ ਹੈ, ਬਟ ਮੇਰੇ ਹਿਸਾਬ ਨਾਲ ਠੰਡ ਕਰਕੇ, ਬਟ ਇਹ ਤਾਂ ਆਲਵੇਜ਼ ਫੁੱਲ ਰਹਿੰਦਾ। ਇੱਥੇ ਆ ਦੇਖੋ ਬੈਂਚਿਸ, ਪ੍ਰੋਪਰ ਸਿਟਿੰਗ ਅਰੇਂਜਮੈਂਟ ਬਣਾਇਆ ਹੋਇਆ। ਇੱਥੇ ਫਾਇਰ ਪਿਟ ਵੀ ਹੁੰਦੇ, ਉਹ ਦੇਖੋ ਲੋਕੀ ਬੈਠੇ ਹੋਏ ਆ ਫਾਇਰ ਪਿਟ ਲਗਾ ਕੇ ਅਤੇ ਆਰਾਮ ਨਾਲ ਆਪਣੀ ਬੀਅਰ ਬੂਰ ਫੜੀਆਂ ਹੋਈਆਂ, ਡਰਿੰਕ ਫੜੀਆਂ ਹੋਈਆਂ, ਇੰਜੋਏ ਕਰਦੇ। ਆਹ ਦੇਖੋ ਇੱਕ ਆਹ ਵੀ ਹੈਗਾ ਜੀ ਬਾਹਰ, ਕਿੰਨਾ ਸੋਹਣਾ ਹੈ ਚੌਪ ਚੌਪ, ਅਤੇ ਅੰਦਰੋਂ ਦੇਖੋ ਲਾਈਟਨਿੰਗ ਕਿੰਨੀ ਕਿੰਨੀ ਵਧੀਆ ਕੀਤੀ ਹੋਈ ਹੈ। ਅਤੇ ਇੱਥੇ ਵੀ ਤੁਸੀਂ ਆਣ ਕੇ ਵਿਜ਼ਿਟ ਕਰ ਸਕਦੇ ਹੋ, ਕਾਫੀ ਕਾਫੀ ਵਧੀਆ ਬਣਾਇਆ ਗਿਆ। ਸਾਨੂੰ ਇੱਕ ਸਿਨੇਮਾ ਵੀ ਦਿਖਿਆ ਅਤੇ ਅਸੀਂ, ਮੈਂ ਅਤੇ ਮੇਰੇ ਫਰੈਂਡ ਨੇ ਸੋਚਿਆ ਕਿ ਚਲੋ ਇੱਕ ਮੂਵੀ ਦੇਖੀ ਜਾਵੇ। ਅਸੀਂ ਅੰਦਰ ਪਤਾ ਕੀਤਾ, ਬਟ ਅੰਦਰ ਸ਼ੂਟਿੰਗ ਅਲਾਓ ਨਹੀਂ ਸੀਗੀ। ਅਸੀਂ ਡਿਨਰ ਕਰਕੇ ਆਪਣੀ ਅਕੋਮੋਡੇਸ਼ਨ ਵਿੱਚ ਆ ਚੁੱਕੇ ਹਾਂ ਅਤੇ ਅਕੋਮੋਡੇਸ਼ਨ ਦਾ ਬਾਹਰਲਾ ਨਜ਼ਾਰਾ ਹੈ ਅਤੇ ਹੁਣ ਤਾਂ ਇਹ ਕਾਫੀ ਹਨੇਰਾ ਹੈ, ਬਟ ਸਵੇਰੇ ਤੁਹਾਨੂੰ ਮੈਂ ਦਿਖਾਊਂਗਾ ਕਿ ਕਿੱਦਾਂ ਦਾ ਹੈ। ਅਤੇ ਇਹ ਕੈਰਾਵੈਨ ਪਾਰਕ ਹੁੰਦੀ ਹੈ, ਇੱਥੇ ਜਿੱਦਾਂ ਛੋਟੇ ਛੋਟੇ ਕੈਬਿਨਸ ਹੁੰਦੇ ਆ, ਇਹ ਫੈਮਿਲੀ ਲਈ ਹੁੰਦੇ ਆ, ਜਿੱਦਾਂ ਟੂ ਬੈਡਰੂਮ ਜਾਂ ਥ੍ਰੀ ਬੈਡਰੂਮ, ਤੁਸੀਂ ਜਿਹੜਾ ਚਾਹੋ ਲੈ ਸਕਦੇ ਹੋ।